ਅਗਲੇ ਪੈਨਲ ਡਿਸਕਸ਼ਨ ਦੇ ਵਿੱਚ ਸਾਡੇ ਨਾਲ ਜੁੜਨ ਜੋ ਜਾ ਰਹੇ ਨੇ, ਉਹ ਪੰਜਾਬ ਦੇ ਪੋਲੀਟੀਕਲ ਲੀਡਰ ਨੇ। ਜਿਸ ਤਰੀਕੇ ਦੇ ਨਾਲ ਅਸੀਂ ਥਾਟ ਲੀਡਰਸ ਦੀ ਗੱਲ ਕੀਤੀ ਹੈ, ਜਿਸ ਤਰੀਕੇ ਦੇ ਨਾਲ ਅਸੀਂ ਗਰੋਥ ਲੀਡਰਸ ਦੀ ਗੱਲ ਕੀਤੀ ਹੈ, ਤੇ ਹੁਣ ਅਸੀਂ ਗੱਲਬਾਤ ਕਰਾਂਗੇ ਪੰਜਾਬ ਦੇ ਪੋਲੀਟੀਕਲ ਲੀਡਰਸ ਦੇ ਨਾਲ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਪੰਜਾਬ ਨੂੰ ਗਰੋਥ ਇੰਜਨ ਆਫ ਪੰਜਾਬ ਕਿਸ ਤਰੀਕੇ ਦੇ ਨਾਲ ਬਣਾਇਆ ਜਾ ਰਿਹਾ ਹੈ। ਤੇ ਅਗਰ ਅਸੀਂ ਗੱਲ ਕਰੀਏ ਕਿ ਪੋਲਿਟਿਕਸ ਉਹਨੂੰ ਕਿਸ ਤਰੀਕੇ ਦੇ ਨਾਲ ਸ਼ੇਪ ਕਰ ਰਹੀ ਹੈ, ਤਾਂ ਇਸ ਬਾਰੇ ਅਸੀਂ ਜਿਹੜੀ ਹੈ ਹੁਣ ਵਧੇਰੀ ਜਾਣਕਾਰੀ ਜਿਹੜੀ ਹੈ ਆਪਣੇ ਲੋਕਾਂ ਦੇ ਨਾਲ, ਆਪਣੇ ਵਿਊਅਰਸ ਦੇ ਨਾਲ ਜਿਹੜੀ ਹੈ ਉਹ ਸਾਂਝੀ ਕਰਨ ਜਾ ਰਹੇ ਹਾਂ। ਤੇ ਇਹਦੇ ਲਈ ਮੈਂ ਮੰਚ ਤੇ ਬੁਲਾਣਾ ਚਾਹੂੰਗੀ ਐਮਐਲਏ ਖਡੂਰ ਸਾਹਿਬ ਅਸੈਂਬਲੀ ਕੰਸਟੀਚੁਐਂਸੀ ਤੋਂ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ। ਮੈਂ ਜ਼ੋਰਦਾਰ ਤਾਲੀਆਂ ਦੇ ਨਾਲ ਉਹਨਾਂ ਦਾ ਸਵਾਗਤ ਕਰਨਾ ਚਾਹੂੰਗੀ। ਨਾਲ ਹੀ ਮੈਂ ਰਿਕੁਐਸਟ ਕਰੂੰਗੀ Zee Punjab Haryana Himachal ਦੇ ਐਡੀਟਰ ਸ਼੍ਰੀ ਦੀਪਕ ਧੀਮਾਨ ਜੀ ਨੂੰ ਕਿ ਉਹ ਸਾਡੇ ਨਾਲ ਜਿਹੜੇ ਉਹ ਸਾਡੇ ਨਾਲ ਇੱਥੇ ਮੰਚ ਤੇ ਪਹੁੰਚਣ ਤੇ ਜ਼ੋਰਦਾਰ ਤਾਲੀਆਂ ਦੇ ਨਾਲ ਜਿਹੜਾ ਇਹਨਾਂ ਦਾ ਸਵਾਗਤ ਕੀਤਾ ਜਾਵੇ। ਸਾਨੂੰ ਇੱਕ ਮੋਮੈਂਟੋ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ ਤੇ ਨਾਲ ਹੀ ਸਰ ਦਾ ਬੁਕੇ ਦੇ ਕੇ ਜਿਹੜਾ ਅਸੀਂ ਸਵਾਗਤ ਕਰ ਰਹੇ ਹਾਂ। ਸਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਸੱਦੇ ਤੇ ਇੱਥੇ Zee Punjab Haryana Himachal ਦੇ ਮੰਚ ਤੇ ਪਹੁੰਚਣ ਦੇ ਲਈ। ਅਸੀਂ ਗੱਲ ਕੀਤੀ ਹੈ ਹੁਣ ਤੱਕ ਥਾਟ ਲੀਡਰਸ ਦੇ ਨਾਲ, ਗਰੋਥ ਲੀਡਰਸ ਦੇ ਨਾਲ, ਤੇ ਹੁਣ ਬਾਰੀ ਹੈ ਪੋਲੀਟੀਕਲ ਲੀਡਰਸ ਦੀ। ਤੇ ਇਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਕ੍ਰਿਸ਼ਨ ਸਿੰਘ ਸੁਨਾਮ ਤੇ ਉਹਨਾਂ ਦੇ ਨਾਲ ਰੋਹਿਤ ਬੰਸਲ ਪੱਕਾ ਜਿਹੜੇ ਉਹ ਸਾਡੇ ਨਾਲ ਮੰਚ ਤੇ ਇੱਥੇ ਪਹੁੰਚ ਰਹੇ ਨੇ। ਤੇ ਇਹਦੇ ਵਿੱਚ ਅਸੀਂ ਹੁਣ ਗੱਲ ਕਰਾਂਗੇ ਕਿ ਪੰਜਾਬ ਨੂੰ ਗਰੋਥ ਇੰਜਨ ਆਫ ਪੰਜਾਬ ਜੋ ਅਸੀਂ ਗੱਲ ਕਰ ਰਹੇ ਹਾਂ, ਅੱਜ ਦੇ Conclave ਦਾ ਜੋ ਸਾਡਾ ਥੀਮ ਹੈ, ਕਿ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਪੰਜਾਬ ਨੂੰ ਗਰੋਥ ਉਹਦੀ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਲੀਡਰਸ਼ਿਪ ਕਿਵੇਂ ਕਰਵਾ ਰਹੀ ਹੈ। Over to you Rohit ji and Krishan ji.
Thank you so much ਪਵਿੱਤ। ਤਾਂ ਖਡੂਰ ਸਾਹਿਬ ਦੀ ਗੱਲ ਕਰਾਂਗੇ, ਜਿਸ ਦੀ ਚਰਚਾ ਕੱਲੇ ਪੰਜਾਬ 'ਚ ਨਹੀਂ, ਦੇਸ਼ 'ਚ, ਪੂਰੇ ਵਿਸ਼ਵ 'ਚ 2024 ਦੇ ਜਨਰਲ ਇਲੈਕਸ਼ਨ ਦੇ ਵਿੱਚ ਹੋਈ ਸੀ। ਉਸੇ ਸੀਟ ਤੋਂ ਮਨਜਿੰਦਰ ਸਿੰਘ ਲਾਲਪੁਰਾ ਆਮ ਆਦਮੀ ਪਾਰਟੀ ਦੇ ਐਮਐਲਏ ਅੱਜ ਸਾਡੇ ਨਾਲ ਗੱਲਬਾਤ ਕਰਨਗੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਨੂੰ ਲੈ ਕੇ ਕਿਹੜਾ ਵੱਡਾ ਵਿਜ਼ਨਰੀ ਪਲਾਨ ਉਹ ਲੈ ਕੇ ਚੱਲ ਰਹੇ ਨੇ। ਆਮ ਆਦਮੀ ਪਾਰਟੀ ਦੇ ਉਹ ਕਾਰਕੁਨ ਤੋਂ ਲੈ ਕੇ ਵਿਧਾਇਕ ਤੱਕ ਦਾ ਉਹਨਾਂ ਨੇ ਸਫ਼ਰ ਤੈਅ ਕੀਤਾ। ਹਾਲਾਂਕਿ ਸਮੇਂ-ਸਮੇਂ ਤੇ ਕਈ ਅਫਸਰਾਂ ਦੇ ਨਾਲ ਉਹਨਾਂ ਦਾ ਜਿਹੜਾ ਯੁੱਧ ਹੈ ਦੌਰਾਨ ਸਰਵਿਸ ਚੱਲਦਾ ਰਿਹਾ। ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ, ਤੁਹਾਡੇ ਚੈਨਲ ਨੂੰ ਵਧਾਈ ਦਿੰਦਾ ਕਿ ਤੁਸੀਂ ਇੱਕ ਪੋਜ਼ਿਟਿਵ ਰੋਲ ਅਦਾ ਕਰ ਰਹੇ ਹੋ ਪੰਜਾਬ ਨੂੰ ਗਰੋਥ ਦੇ ਉੱਤੇ ਚਰਚਾ ਦੇ ਲਈ। ਨਹੀਂ ਤੇ ਮੈਂ ਤਾਂ ਉਹੀ ਡਿਬੇਟਸ ਵੇਖਦਾ ਹਾਂ ਕਿ ਇੱਕ ਦੂਜੇ ਨਾਲ ਲੜਨ ਲੜਾਉਣ ਦਾ ਕੰਮ ਹੀ ਚੱਲਦਾ, ਤੇ ਤੁਸੀਂ ਸਾਰੀ ਟੀਮ ਇਹਦੇ ਲਈ ਵਧਾਈ ਦੇ ਪਾਤਰ ਹੋ।
Thank you ਜੀ। ਲਾਲਪੁਰਾ ਸਾਹਿਬ, ਪਹਿਲਾਂ ਮੇਰਾ ਸਵਾਲ ਹੈ ਕਿ 2 ਸਾਲ ਤੋਂ ਵੀ ਘੱਟ ਦਾ ਸਮਾਂ ਹੁਣ ਤੁਹਾਡੀ ਸਰਕਾਰ ਦੇ ਕੋਲ ਹੈ, ਪੰਜਾਬ ਨੂੰ ਕਿੱਥੇ ਖੜਿਆ ਦੇਖਦੇ ਹੋ? ਅਕਸਰ ਆਮ ਆਦਮੀ ਪਾਰਟੀ ਦਾ ਇਹ ਕੋਟ ਹੁੰਦਾ ਸੀ, ਇੱਕ ਤਰਕ ਹੁੰਦਾ ਸੀ ਕਿ ਪੰਜਾਬ ਦੀ ਨੁਹਾਰ ਬਦਲਾਂਗੇ, ਬਦਲਾਅ ਕਿੱਥੇ ਖੜਾ ਦੇਖ ਰਹੇ ਹੋ ਪੰਜਾਬ ਨੂੰ?
ਦੇਖੋ, ਪੰਜਾਬ ਦੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ ਤੇ ਬਦਲਾਅ ਵਾਲਾ ਜਿਹੜਾ ਇੱਕ ਸ਼ਬਦ ਸੀ, ਉਹ ਤੁਹਾਨੂੰ ਅਲੱਗ-ਅਲੱਗ ਖੇਤਰਾਂ ਦੇ ਵਿੱਚ ਤੇ ਅਲੱਗ-ਅਲੱਗ ਡਿਪਾਰਟਮੈਂਟਸ ਦੇ ਵਿੱਚ ਵੇਖਣ ਨੂੰ ਮਿਲੂਗਾ। ਤੁਸੀਂ ਕਿਸੇ ਵੀ ਡਿਪਾਰਟਮੈਂਟ ਨੂੰ ਚੈੱਕ ਕਰਕੇ ਦੇਖ ਲਓ ਤੇ ਉਹਦੇ ਵਿੱਚ ਉਸ ਡਿਪਾਰਟਮੈਂਟ ਨੇ ਵੀ ਤਰੱਕੀ ਕੀਤੀ ਹੈ। ਜਦੋਂ ਡਿਪਾਰਟਮੈਂਟ ਤਰੱਕੀ ਕਰਦੇ ਆ ਤੇ ਪੰਜਾਬ ਆਪਣੇ ਆਪ ਤਰੱਕੀ ਕਰਦਾ ਹੈ। ਜੇ ਤੁਸੀਂ ਐਜੂਕੇਸ਼ਨ ਦੇ ਵਿੱਚ ਵੇਖੋ ਤਾਂ ਸਕੂਲ ਆਫ ਐਮੀਨੈਂਸ ਇੱਕ ਆਪਾਂ ਸ਼ਬਦ ਲੈ ਕੇ ਆਂਦਾ, ਜਿਹਦੇ ਨਾਲ ਚੰਗੇ ਸਕੂਲ ਜਿਹੜੇ ਆ ਉਹ ਬਣਾਉਣੇ ਸ਼ੁਰੂ ਕੀਤੇ। ਟੀਚਰਸ ਨੂੰ ਜਿਹੜਾ ਵਾ ਉਹ ਆਪਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਵਾ ਟ੍ਰੇਨਿੰਗ ਲਈ ਭੇਜਣਾ ਸ਼ੁਰੂ ਕੀਤਾ। ਇੱਥੇ ਇੰਟਰਨਲ ਪੰਜਾਬ ਦੇ ਵਿੱਚ ਵੀ ਉਹਨਾਂ ਦੀਆਂ ਜਿਹੜੀਆਂ ਵਾ ਉਹ ਟ੍ਰੇਨਿੰਗਸ ਜਿਹੜੀਆਂ ਉਹ ਸ਼ੁਰੂ ਹੋਈਆਂ। ਤੇ ਇਵੇਂ ਜੇ ਤੁਸੀਂ ਡਰੱਗ ਵਾਲੇ ਬੰਨੇ ਨੂੰ ਆਓਗੇ ਤਾਂ ਪੰਜਾਬ ਨੇ, ਆਮ ਆਦਮੀ ਪਾਰਟੀ ਨੇ ਉਹਦੇ 'ਤੇ ਵੀ ਸ਼ਿਕੰਜਾ ਕੱਸਣਾ ਸ਼ੁਰੂ ਕੀਤਾ। ਜੇ ਖੇਤੀਬਾੜੀ ਪਾਸੇ ਆਓਗੇ ਤੇ ਸਾਡੇ ਤਾਂ ਮਿੱਟੀ ਟੈਸਟ ਵਾਲੀਆਂ ਮਸ਼ੀਨਾਂ ਨਹੀਂ ਹੁੰਦੀਆਂ, ਜਿੱਥੇ ਕਿ ਪੰਜਾਬ 60% ਖੇਤੀ ਪ੍ਰਧਾਨ ਸੂਬਾ ਹੈ। ਉਹ ਮਸ਼ੀਨਾਂ ਪੰਜਾਬ ਨੂੰ ਜਿਹੜੀਆਂ ਦਿੱਤੀਆਂ ਕਿ ਤੁਸੀਂ ਆਪਣੀ ਮਿੱਟੀ ਟੈਸਟ ਕਰਾ ਕੇ ਤੇ ਆਪਣੇ ਉਸ ਹਿਸਾਬ ਨਾਲ ਖੇਤੀ ਜਿਹੜੀ ਕਰ ਸਕਦੇ ਹੋ। ਸੋ ਅਲੱਗ-ਅਲੱਗ ਖੇਤਰਾਂ ਦੇ ਵਿੱਚ ਮੈਨੂੰ ਲੱਗਦਾ ਕਿ ਜੋ ਪਿਛਲੇ 70 ਸਾਲਾਂ ਦੇ ਵਿੱਚ ਨਹੀਂ ਹੋਇਆ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਉਸ ਚੀਜ਼ ਦੀ ਸ਼ੁਰੂਆਤ ਜਿਹੜੀ ਆ ਉਹ ਹੋਈ ਹੈ।
ਮਨਿੰਦਰ ਜੀ, ਖਾਸ ਤਰੀਕੇ ਦੇ ਨਾਲ ਤੁਹਾਡੇ ਹਲਕੇ ਦਾ ਜ਼ਿਕਰ ਕਰੀਏ, ਇੱਕ ਉਹ ਹਲਕਾ ਹੈਗਾ ਜਿਹੜਾ ਬਿਲਕੁਲ ਬਾਰਡਰ ਸਟੇਟ ਦੇ ਉੱਪਰ ਪੈਂਦਾ ਹੈਗਾ, ਪਾਕਿਸਤਾਨ ਦਾ ਬਾਰਡਰ ਤੁਹਾਨੂੰ ਬਿਲਕੁਲ ਨਾਲ ਲੱਗਦਾ ਹੈਗਾ। ਬਾਰਡਰ ਦੇ ਕਿਸਾਨਾਂ ਦੀਆਂ ਬਹੁਤ ਸਾਰੀਆਂ ਪ੍ਰੋਬਲਮ ਨੇ, ਉਹਨਾਂ ਪ੍ਰੋਬਲਮ ਨੂੰ ਹੱਲ ਕਰਨ ਦੇ ਲਈ ਇੱਕ ਐਮਐਲਏ ਦੇ ਤੌਰ ਤੇ ਕੀ ਭੂਮਿਕਾ ਜਿਹੜੀ ਤੁਹਾਡੇ ਵੱਲੋਂ ਨਿਭਾਈ ਗਈ ਹੈ?
ਦੇਖੋ, ਸਮੇਂ-ਸਮੇਂ ਤੇ ਜੋ ਵੀ ਉਹਨਾਂ ਕਿਸਾਨਾਂ ਨੂੰ ਸਹੂਲਤ ਚਾਹੀਦੀ ਹੁੰਦੀ ਹੈ, ਸਰਕਾਰ ਜਿਹੜੀ ਆ ਉਹ ਉਹਨਾਂ ਦੀ ਮਦਦ ਕਰਦੀ ਹੈ। ਚਾਹੇ ਉਹਨਾਂ ਨੂੰ ਜਿੱਦਾਂ ਬਾਰਡਰ ਤੋਂ ਪਾਰ ਹੈ, ਉਹਨਾਂ ਨੂੰ ਵੱਧ ਸਮਾਂ ਚਾਹੀਦਾ ਉੱਧਰ ਖੇਤੀ ਕਰਨ ਦੇ ਲਈ, ਫਿਰ ਉਹ BSF ਨਾਲ ਤਾਲਮੇਲ ਕਰਕੇ ਤੇ ਉਹਨਾਂ ਨੂੰ ਵੱਧ ਸਮਾਂ ਜਿਹੜਾ ਵਾ ਉਹ ਦਵਾਇਆ ਜਾਂਦਾ। ਤੇ ਬਾਕੀ ਅਲੱਗ-ਅਲੱਗ ਸਾਡੇ ਖੇਤੀਬਾੜੀ ਮਿਨਿਸਟਰ ਜਿਹੜੇ ਆ ਉਹ ਵੀ ਉੱਥੇ ਦੌਰੇ ਕਰਦੇ ਨੇ ਤੇ ਜੋ ਵੀ ਕਿਸਾਨਾਂ ਦੀਆਂ ਮੁਸ਼ਕਲਾਂ ਹੁੰਦੀਆਂ ਨੇ ਉਹਨੂੰ ਸੁਣ ਕੇ ਆਉਂਦੇ ਨੇ, ਫਿਰ ਉਹ ਉਹਨੂੰ ਡਿਸਕਸ ਕਰਕੇ ਮੀਟਿੰਗ ਦੇ ਵਿੱਚ ਉਹਨੂੰ ਜਿਹੜਾ ਪ੍ਰੋਪਰ ਆ ਉਹ ਹੱਲ ਕੀਤਾ ਜਾਂਦਾ ਹੈ। ਬਾਕੀ ਸਾਡੇ ਬਾਰਡਰ ਦੇ ਵਿੱਚ ਮੈਂ ਬੈਲਟ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਸਾਨੂੰ ਇੱਕ ਮਿੱਟੀ ਟੈਸਟ ਵਾਲੀ ਪੂਰੇ ਮਾਝੇ 'ਚ ਇੱਕ ਹੀ ਮਸ਼ੀਨ ਹੈ, ਉਹ ਬਾਰਡਰ 'ਤੇ ਸਰਕਾਰ ਨੇ ਜਿਹੜੀ ਆ ਉਹ ਦਿੱਤੀ ਆ। ਤੇ ਉਹ ਕੋਈ ਵੀ ਕਿਸਾਨ ਜਿਹੜਾ ਉਹ ਆਪਣੀ ਮਿੱਟੀ ਟੈਸਟ ਕਰਕੇ ਤੇ ਜਿੱਦਾਂ ਦੀ ਵੀ ਉਹਨੂੰ ਲੋੜ ਹੈ ਸਾਡੀ ਜ਼ਮੀਨ ਨੂੰ, ਉੱਦਾਂ ਦੀ ਹੀ ਮਤਲਬ ਖੁਰਾਕ ਉਹਨੂੰ ਦੇ ਕੇ ਤੇ ਆਪਣੀ ਚੰਗੀ ਖੇਤੀ ਜਿਹੜੀ ਉਹ ਕਰ ਸਕਦਾ ਹੈ।
ਲਾਲਪੁਰਾ ਸਾਹਿਬ, ਸਿਆਸਤ ਦੀ ਜਦੋਂ ਅਸੀਂ ਗੱਲ ਕਰਦੇ ਆ ਨਾ, ਜਿਹੜੇ ਅੱਜ ਦੇ ਯੰਗਸਟਰਸ ਨੇ ਉਹ ਸੋਚਦੇ ਨੇ ਕਿ ਉਹਨਾਂ ਦਾ ਨੰਬਰ ਕਿਵੇਂ ਆਏਗਾ, ਕਿਉਂਕਿ ਲਾਈਨ ਬਹੁਤ ਲੰਬੀ ਹੁੰਦੀ ਹੈ, ਕੰਪੀਟੀਸ਼ਨ ਸਿਆਸਤ ਵਿੱਚ ਲੰਬਾ ਹੈ, ਨੌਕਰੀਆਂ ਲੈਣ ਲਈ ਵੀ ਲੰਬਾ ਹੈ। ਤਾਂ ਉਹਨਾਂ ਯੰਗਸਟਰਸ ਨੂੰ ਕੀ ਸੁਨੇਹਾ ਹੈ ਤੇ ਆਪਣੀ ਜ਼ਿੰਦਗੀ ਦਾ ਵੀ ਤਜਰਬਾ ਸੁਣਾਓ ਕਿ ਕਿਸ ਤਰੀਕੇ ਦੇ ਨਾਲ ਆਮ ਤੋਂ ਇਸ ਤਰੀਕੇ ਦੇ ਨਾਲ ਪੋਲੀਟੀਸ਼ੀਅਨ ਬਣ ਗਏ, ਫਿਰ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ।
ਦੇਖੋ, ਜੇ ਤੇ ਆਪਾਂ ਇਹ ਮਾਈਂਡਸੈਟ ਲੈ ਕੇ ਆਵਾਂਗੇ ਕਿ ਮੈਂ ਇੱਕ ਪੋਲੀਟੀਕਲ ਲੀਡਰ ਬਣਨਾ ਹੈ, ਤੇ ਫਿਰ ਸ਼ਾਇਦ ਇਹ ਸੁਪਨਾ ਨਾ ਪੂਰਾ ਹੋਵੇ ਛੇਤੀ, ਫਿਰ ਬੰਦਾ ਕਿਤੇ ਨਾ ਕਿਤੇ ਕੋਈ ਗਲਤੀ ਕਰ ਜਾਂਦਾ ਹੈ। ਜੇ ਬੰਦਾ ਇਹ ਸੁਪਨਾ ਲੈ ਕੇ ਆਉਂਦਾ ਕਿ ਮੈਂ ਇੱਕ ਚੰਗਾ ਸਮਾਜ ਸੇਵਕ ਬਣਨਾ ਹੈ ਤੇ ਆਪਣੇ ਲੋਕਾਂ ਦੀ ਮਦਦ ਕਰਨੀ ਹੈ, ਫਿਰ ਉਹ ਪੋਲੀਟੀਸ਼ਨ ਵੀ ਬਣ ਜਾਂਦਾ ਹੈ ਤੇ ਬੜੀਆਂ ਚੰਗੀਆਂ ਉਪਲਬਧੀਆਂ ਜਿਹੜੀਆਂ ਉਹ ਵੀ ਕਰ ਜਾਂਦਾ ਹੈ। ਜੇ ਮੇਰੇ ਜੀਵਨ ਦੀ ਗੱਲ ਕਰੀ ਜਾਵੇ ਤੇ ਮੈਂ ਕਦੇ ਵੀ ਨਹੀਂ ਸੋਚਿਆ ਕਿ ਮੈਂ ਖਡੂਰ ਸਾਹਿਬ ਤੋਂ MLA ਬਣਾਂਗਾ। ਆਮ ਆਦਮੀ ਪਾਰਟੀ ਆਈ, ਆਪਾਂ ਇਹਨਾਂ ਦਾ ਸਾਥ ਦੇਣ ਦਾ ਸੋਚਿਆ ਵੀ ਇੱਕ ਨਵੀਂ ਪਾਰਟੀ ਹੈ। ਇਹਨਾਂ ਦੋਵਾਂ ਨੂੰ ਤਾਂ ਲੰਮਾ ਸਮਾਂ ਵੇਖਿਆ, ਜਦੋਂ ਦੇ ਪੈਦਾ ਹੋਏ ਦੋਵੇਂ ਪਾਰਟੀਆਂ ਵੇਖਦੇ ਆਏ ਆ। ਘੱਟੋ ਘੱਟ ਇਹ ਤਾਂ ਹੋਵੇ ਕਿ ਤੀਜੀ ਪਾਰਟੀ ਦਾ ਰਾਜ ਤਾਂ ਦੇਖੀਏ, ਮਨ 'ਚ ਇਹ ਸੀ। ਉਦੋਂ ਫਿਰ ਇਹਨਾਂ ਨਾਲ ਚੱਲ ਪਏ, ਮਿਹਨਤ ਕਰਦੇ ਗਏ। ਕੋਈ ਮਨ 'ਚ ਇਹ ਨਹੀਂ ਸੀ ਵੀ ਕਦੇ MLA ਬਣਾਂਗੇ, ਕਿਉਂਕਿ ਉਦੋਂ ਤਾਂ ਇਹ ਵੀ ਨਹੀਂ ਸੀ ਪਤਾ ਵੀ ਸਰਕਾਰ ਬਣੂ ਕਿ ਨਹੀਂ। ਪੰਜਾਬ 'ਚ 22 ਕੁ ਬੰਦੇ ਸੀ ਸਾਰੇ, ਮਤਲਬ ਜਦੋਂ ਮੈਂ ਪਾਰਟੀ ਦੇ ਨਾਲ ਜੁੜਿਆ, ਹਰਜੋਤ ਸਿੰਘ ਬੈਂਸ ਉਦੋਂ ਕਨਵੀਨਰ ਹੁੰਦੇ ਸੀ। ਤੇ ਬਸ ਚੱਲਦੇ ਗਏ, ਆਪਣੇ ਦਿਲੋਂ ਮਦਦ ਕੀਤੀ ਹੈ ਕਿ ਸਾਡੇ ਪੰਜਾਬ ਲਈ ਕੋਈ ਚੰਗਾ ਹੋਵੇ, ਕੋਈ ਹੋਰ ਧਿਰ ਆਵੇ ਜਿਹੜੀ ਪੰਜਾਬ ਲਈ ਹੋਰ ਚੰਗਾ ਸੋਚੇ। ਉਹ ਕਰਦਿਆਂ ਕਰਦਿਆਂ ਪਾਰਟੀ ਜ਼ਿੰਮੇਵਾਰੀਆਂ ਦਿੰਦੀ ਗਈ, ਦਿੰਦੀ ਗਈ, ਨਿਭਾਉਂਦੇ ਗਏ। ਸੋ ਸਮਾਂ ਇੱਦਾਂ ਦਾ ਹੈ ਕਿ 2022 'ਚ ਟਿਕਟ ਮਿਲੀ ਹੈ ਤੇ ਖਡੂਰ ਸਾਹਿਬ ਦੀ ਸਾਰੀ ਸੰਗਤ ਨੇ ਪੂਰੀ ਸਪੋਰਟ ਕੀਤੀ ਹੈ। ਤੇ ਮੈਂ ਉਹ MLA ਜਿਹੜਾ ਬਿਨਾਂ ਪੈਸੇ ਲਾਇਆ MLA ਬਣਿਆ, ਸਿਰਫ ਖਲੋਤਾ ਹੈ। ਆ ਥੋੜ੍ਹੇ ਬਾਹਲੇ ਹੁੰਦੇ ਆ ਕੋਈ ਝੰਡੇ ਪੋਸਟਰ ਲਾ ਲਏ, ਪਰ ਬਿਨਾਂ ਪੈਸੇ ਲਾਇਆ ਬਿਲਕੁਲ, ਕਿਉਂਕਿ ਮੇਰੇ ਕੋਲ ਇੰਨੇ ਪੈਸੇ ਹੀ ਨਹੀਂ, ਮੈਂ ਇੱਕ ਆਮ ਪਰਿਵਾਰ ਚੋਂ ਆਉਣਾ ਤੇ ਲੋਕਾਂ ਨੇ ਮੈਨੂੰ ਉੱਥੋਂ MLA ਜਿਹੜਾ ਉਹ ਚੁਣਿਆ। ਤੇ ਮੈਂ ਯੂਥ ਨੂੰ ਇਹੀ ਕਹਾਂਗਾ ਕਿ ਜਦੋਂ ਤੁਸੀਂ ਆਪਣੇ, ਜੇ ਆਪਾਂ ਪੁਰਾਣੇ ਸ਼ਹੀਦਾਂ ਨੂੰ ਸਿਰਫ ਪੜ੍ਹਦੇ ਰਹਿੰਦੇ ਹਾਂ, ਕ੍ਰਾਂਤੀਕਾਰੀਆਂ ਨੂੰ ਪੜ੍ਹਦੇ ਹੀ ਹਾਂ, ਉਹ 'ਤੇ ਅਸਰ ਨਹੀਂ ਕਰਦੇ, ਫਿਰ ਸਾਡਾ ਪੰਜਾਬ ਪਿਛਾਂਹ ਜਾਵੇਗਾ। ਜੇ ਅਸੀਂ ਇਹ ਸੋਚਦੇ ਹਾਂ ਕਿ ਉਹ ਲੋਕ ਪੂਰੇ ਪੰਜਾਬ ਲਈ ਸੋਚਦੇ ਸੀ, ਆਪਣੇ ਦੇਸ਼ ਲਈ ਸੋਚਦੇ ਸੀ, ਅਸੀਂ ਵੀ ਉੱਦਾਂ ਦਾ ਸੋਚੀਏ, ਤੇ ਫਿਰ ਉਹ ਇੱਕ ਚੰਗਾ ਸਮਾਜ ਸੇਵਕ ਵੀ ਬਣੂਗਾ ਤੇ ਉਹ ਇੱਕ ਚੰਗਾ ਪੋਲੀਟੀਸ਼ਨ ਵੀ ਬਣੂਗਾ।
ਮਨਿੰਦਰ ਜੀ, ਖਾਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਯੂਥ ਕਲੱਬਾਂ ਦਾ ਜ਼ਿਕਰ ਹੁੰਦਾ ਹੈਗਾ। ਜਦੋਂ ਵੀ ਯੂਥ ਕਲੱਬ ਦਾ ਨਾਮ ਆਉਂਦਾ ਤਾਂ ਹਰ ਇੱਕ ਦੇ ਧਿਆਨ 'ਚ ਆਉਂਦਾ ਕਿ ਸਪੋਰਟਸ ਕਲੱਬ ਬਣਾਤਾ ਹੋਏਗਾ, ਖੇਡਣ ਵਾਲੇ ਮੁੰਡੇ ਸ਼ਾਮਲ ਹੋਣਗੇ। ਤੁਸੀਂ ਆਪਣੇ ਹਲਕੇ ਦੇ ਵਿੱਚ ਇੱਕ ਵੱਖਰੀ ਪਹਿਲ ਕੀਤੀ ਹੈ ਔਰ ਉਸ ਹਲਕੇ ਦੇ ਵਿੱਚ ਯੂਥ ਕਲੱਬ ਇੱਕ ਵੱਖਰਾ ਡਿਜ਼ਾਈਨ ਕੀਤਾ ਹੈਗਾ। ਉਹ ਦਿਮਾਗ 'ਚ ਆਈਡੀਆ ਕਿਵੇਂ ਆਇਆ ਔਰ ਹੈ ਕੀ ਹੈ, ਉਹ ਜ਼ਰੂਰ ਦੱਸ ਦਿਓ ਇੱਕ ਵਾਰ।
ਨਹੀਂ, ਇਹ ਪੂਰੇ ਪੰਜਾਬ ਦੇ ਵਿੱਚ ਹੀ ਆਪਾਂ ਯੂਥ ਕਲੱਬ ਜਿਹੜੇ ਆ ਉਹ ਬਣਾ ਰਹੇ ਹਾਂ। ਅਸਲ ਦੇ ਵਿੱਚ ਸ਼ੁਰੂ 'ਚ ਇਹ ਹੁੰਦਾ ਆ ਕਿ ਯੂਥ ਕਲੱਬ ਬਣਦੇ ਸੀ, ਥੋੜ੍ਹਾ ਜਿਹਾ ਉਹਨਾਂ ਨੂੰ ਸਮਾਨ ਮਿਲਦਾ ਸੀ, ਉਹ 11 ਕੁ ਜਾਣਿਆਂ ਦੀ ਇੱਕ ਕਮੇਟੀ ਹੁੰਦੀ ਸੀ, ਉਹ ਸਮਾਨ ਸਾਂਭ ਲੈਂਦੇ ਸੀ, ਬਾਅਦ 'ਚ ਪਤਾ ਨਹੀਂ ਕਿਸੇ ਨੇ ਖੇਡਣ ਜਾਣਾ ਨਹੀਂ ਜਾਣਾ। ਪਰ ਯੂਥ ਕਲੱਬ ਦਾ ਇਕੱਲਾ ਮਕਸਦ ਖੇਡਾਂ ਹੀ ਨਹੀਂ ਹੈਗਾ। ਯੂਥ ਕਲੱਬ, ਉੱਥੇ ਕਿਤੇ ਸਪੋਰਟਸ ਕਲੱਬ ਨਹੀਂ ਲਿਖਿਆ ਗਿਆ। ਸੋ ਇਹ ਆਈਡੀਆ ਅਸਲ ਦੇ ਵਿੱਚ ਸਾਡੇ ਮਨੀਸ਼ ਸਿਸੋਦੀਆ ਜੀ ਨੇ ਪੈਦਾ ਕੀਤਾ ਤੇ ਸਾਡੇ ਚੇਅਰਮੈਨ ਨੇ ਪਰਮਿੰਦਰ ਸਿੰਘ ਗੋਲਡੀ ਯੂਥ ਡਿਵੈਲਪਮੈਂਟ ਬੋਰਡ ਦੇ, ਤੇ ਉਹਨਾਂ ਨੇ ਤੇ ਮੈਂ ਫਿਰ ਅਸੀਂ ਇਹ ਚਰਚਾ ਕੀਤੀ ਕਿ ਆਪਾਂ ਇਹਨੂੰ ਅੱਗੇ ਕਿੱਦਾਂ ਵਧਾ ਸਕਦੇ ਹਾਂ। ਤੇ ਅਸੀਂ ਫਿਰ ਚੇਅਰਮੈਨ ਸਾਹਿਬ ਨੇ ਤੇ ਕਿਹਾ ਕਿ ਆਪਾਂ ਪੂਰੇ ਪੰਜਾਬ 'ਚ ਯੂਥ ਕਲੱਬ ਬਣਾਉਣੇ ਆ। ਅੱਜ ਸਾਡਾ ਜਿਹੜਾ ਉਹ ਡਿਜ਼ਾਈਨ ਹੈਗਾ ਯੂਥ ਕਲੱਬ ਦਾ, ਉਹਦੇ ਵਿੱਚ ਇਹ ਹੈਗਾ ਕਿ ਉਹਦੇ ਵਿੱਚ ਆਪਾਂ ਇਕੱਲੇ ਖੇਡਾਂ ਵਾਲੇ ਨਹੀਂ ਲੈ ਰਹੇ, ਆਪਾਂ ਆਰਟਿਸਟ, ਪਿੰਡਾਂ 'ਚੋਂ ਆਰਟਿਸਟ ਲੱਭ ਰਹੇ ਹਾਂ ਕਿ ਕੌਣ ਕੌਣ ਚੰਗਾ ਸਟੇਜ ਦਾ ਕਲਾਕਾਰ ਹੈ, ਕੌਣ ਚੰਗਾ ਸੋਫਟਵੇਅਰ ਦਾ ਇੰਜੀਨੀਅਰ ਹੈ, ਅਲੱਗ-ਅਲੱਗ ਖੇਤਰ ਦੇ ਲੈ ਕੇ ਆ ਰਹੇ ਹਾਂ, ਕੌਣ ਇੱਕ ਚੰਗਾ ਵਪਾਰੀ ਹੈ, ਕੌਣ ਹੈ ਜਿਹਨੇ ਗਰਾਊਂਡ ਤੋਂ ਉੱਠ ਕੇ ਵੱਧ ਤਰੱਕੀ ਕੀਤੀ ਹੈ। ਸੋ ਇੱਦਾਂ ਦੇ ਇੱਕ ਕਲੱਬ ਬਣਾ ਰਹੇ ਹਾਂ, ਅਵੇਅਰਨੈਸ ਨੂੰ ਲੈ ਕੇ ਕਲੱਬ ਬਣਾ ਰਹੇ ਹਾਂ। ਮਾਫ ਕਰਨਾ, ਮੈਂ ਦੱਸਣਾ ਚਾਹੁੰਦਾ ਕਿ ਸਾਡੇ ਵਿੱਚ ਇੱਕ ਬਹੁਤ ਵੱਡੀ ਘਾਟ ਹੈ, ਟਾਈਮ ਮੈਨੇਜਮੈਂਟ ਬਿਲਕੁਲ ਹੀ ਨਹੀਂ ਹੈਗੀ। ਜੇ ਪੰਜਾਬ 'ਚ ਆਪਾਂ ਵੇਖੀਏ, ਅੱਧਾ ਅੱਧਾ ਇੱਕ ਇੱਕ ਘੰਟਾ ਲੋਕ ਗੱਲਾਂ ਤੇ, ਜਿਨ੍ਹਾਂ ਗੱਲਾਂ ਦਾ ਕੋਈ ਮਤਲਬ ਨਹੀਂ ਨਿਕਲਣਾ, ਜਿਸ ਸਮੇਂ ਨੂੰ ਅਸੀਂ ਸਹੀ ਢੰਗ 'ਚ ਕਿਤੇ ਵਰਤ ਸਕਦੇ ਹਾਂ, ਉਹ ਨਹੀਂ ਵਰਤਦੇ। ਸੋ ਉਹਦੇ ਵਿੱਚ ਟਾਈਮ ਮੈਨੇਜ, ਅਸੀਂ 3 ਦਿਨ ਦੀ ਆਪਣੇ ਪੂਰੇ ਪੰਜਾਬ ਦੇ 117 ਕੋਆਰਡੀਨੇਟਰਸ ਨੂੰ 3 ਦਿਨ ਉਹਨਾਂ ਦੇ ਫੋਨ ਬੰਦ ਕਰਾ ਕੇ, ਸ਼ਾਮੀ ਉਹਨਾਂ ਨੂੰ ਸਿਰਫ 7 ਵਜੇ ਫੋਨ ਮਿਲਦੇ ਸੀ ਤੇ 3 ਦਿਨ ਉਹਨਾਂ ਨੂੰ ਅਸੀਂ ਆਪਣੇ ਕੋਲ ਰੱਖਿਆ ਰਾਤ। ਉਹ 117 ਲੀਡਰ ਜਿਹੜੇ ਉਹ ਅਸੀਂ ਤਿਆਰ ਕੀਤੇ ਤੇ ਉਹਨਾਂ 117 ਦੀ ਅੱਗੇ ਡਿਊਟੀ ਲਾਈ ਹੈ ਕਿ ਤੁਸੀਂ ਹਰੇਕ ਹਲਕੇ ਦੇ ਵਿੱਚ ਜਿਹੜੇ ਆ ਉਹ 17 17, 15 15 ਤੋਂ 17 ਦੀ ਟੀਮ ਤਿਆਰ ਕਰੋ। ਉਹ ਫਿਰ ਜਿਹੜੇ ਹਲਕੇ 'ਚ ਲੱਗੇ ਨੇ 15 ਤੋਂ 17, ਉਹਨਾਂ ਦੀ ਤਿਆਰੀ ਕੀਤੀ ਹੈ ਕਿ ਅੱਗੇ ਤੁਸੀਂ ਪਿੰਡਾਂ 'ਚ ਕਰੋ। ਸਾਡਾ ਕੋਈ ਮਕਸਦ, ਠੀਕ ਹੈ, ਪੋਲੀਟੀਕਲ ਵੋਟਾਂ ਪੈਂਦੀਆਂ ਹੀ ਨੇ, ਹੁਣ ਤੱਕ ਯੂਥ ਜਿਹੜਾ ਵਾ ਉਹ ਰੈਲੀਆਂ ਤੇ ਇਹਨਾਂ ਕੰਮਾਂ ਲਈ ਰਹਿ ਗਿਆ, ਪਰ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀ ਸੋਚ ਇੱਕ ਇਹ ਜਿਹੜਾ ਕਲੱਬ ਹੋਵੇ, ਇਹ ਇੱਕ ਸੋਚ ਵਾਲਾ ਕਲੱਬ ਹੋਵੇ।
ਚੈਲੰਜਸ ਬਹੁਤ ਹੁੰਦੇ ਆ। ਦੇਖੋ, ਤੁਸੀਂ ਐਮਐਲਏ ਬਣੇ ਹਨਾ, I think ਸਾਲ ਸਵਾ ਸਾਲ ਹੋਇਆ ਸੀ। ਪੰਜਾਬ 'ਚ ਖਡੂਰ ਸਾਹਿਬ ਦੇ ਐਮਐਲਏ ਨੂੰ ਲੈ ਕੇ ਚਰਚਾ ਬਹੁਤ ਵੱਡੇ ਪੱਧਰ ਤੇ ਹੋਈ ਸੀ ਕਿ ਪੰਜਾਬ ਪੁਲਿਸ ਦੇ ਸੀਨੀਅਰ ਅਫੀਸ਼ੀਅਲਸ ਨਾਲ ਲਾਲਪੁਰਾ ਸਾਹਿਬ ਦੀ ਬੜੀ ਘੱਟ ਬਣਦੀ ਹੈ। ਤੁਹਾਡੀ ਘੱਟ ਬਣਦੀ ਹੈ ਜਾਂ ਪੰਜਾਬ ਪੁਲਿਸ ਦੇ ਸੀਨੀਅਰ ਅਫੀਸ਼ੀਅਲਸ ਦੀ ਤੁਹਾਡੇ ਨਾਲ ਘੱਟ ਬਣਦੀ ਹੈ? ਮਤਭੇਦ ਨੇ, ਮਨਭੇਦ ਨੇ, ਕਿਉਂਕਿ ਜਦੋਂ ਤੁਸੀਂ ਕੰਮ ਕਰਦੇ ਹੋ ਮਤਭੇਦ ਵੀ ਆਉਂਦੇ ਨੇ। ਕਈ ਵਾਰੀ ਗੱਲ ਕਿਸੇ ਅਫਸਰ ਨੂੰ ਕੋਈ ਬੁਰੀ ਲੱਗ ਗਈ ਜਾਂ ਕੋਈ ਕੰਮ ਕਰਨ ਦੇ ਅੰਦਾਜ਼ ਤੇ ਵੀ ਇਸ ਚੀਜ਼ ਦਾ ਇਫੈਕਟ ਪੈਂਦਾ ਹੈ।
ਜਿਹੜਾ ਪੋਲੀਟੀਸ਼ਨ ਹੁੰਦਾ ਹੈ, ਇਹ ਲੋਕਾਂ ਦਾ ਚੁਣਿਆ ਨੁਮਾਇੰਦਾ ਹੁੰਦਾ ਤੇ ਇਹਨੂੰ ਸਾਰੀ ਤਾਕਤ ਜਿਹੜੀ ਆ ਲੋਕਾਂ ਨੇ ਦਿੱਤੀ ਹੁੰਦੀ ਆ। ਇਹ ਆਪਣੇ ਆਪ 'ਚ ਕੁਝ ਨਹੀਂ ਹੁੰਦਾ। ਇਹਦੀ ਜਿਹੜੀ ਤਾਕਤ ਹੁੰਦੀ ਹੈ, ਇਹਦੀ ਕੁਰਸੀ ਦੇ ਵਿੱਚ ਹੁੰਦੀ। ਕੁਰਸੀ ਚਲ ਜੇ ਬੰਦੇ ਕੋਲੇ ਕੋਈ ਤਾਕਤ ਨਹੀਂ ਹੁੰਦੀ। ਸੋ ਇਹ ਲੋਕਾਂ ਦੀ ਦਿੱਤੀ ਕੁਰਸੀ ਹੁੰਦੀ ਆ ਤੇ ਇੱਕ ਪੋਲੀਟੀਸ਼ਨ ਕਦੇ ਵੀ, ਠੀਕ ਹੈ ਆਪਾਂ ਬਿਊਰੋਕਰੇਟ ਨਾਲ ਰਲ ਕੇ ਚੱਲਣਾ ਹੁੰਦਾ, ਪਰ ਉਹਦਾ ਕਦੇ ਵੀ ਦੋਸਤ ਨਹੀਂ ਬਣ ਸਕਦਾ। ਉਹ ਜਨਤਾ ਦਾ ਦੋਸਤ ਹੁੰਦਾ ਹੈ। ਜੋ ਜਨਤਾ ਕਹੂਗੀ, ਜੋ ਜਨਤਾ ਦੇ ਮਨ ਚ ਆਉਂਦਾ, ਅਸੀਂ ਉਹ ਕਰਵਾਉਣਾ ਹੈ। ਜਦੋਂ ਕੋਈ ਆਫੀਸਰ ਜਨਤਾ ਦੇ ਉਲਟ ਜਾਂਦਾ ਤਾਂ ਸਮਝ ਲਓ ਵੀ ਐਮਐਲਏ ਦੇ ਉਲਟ ਜਾਂਦਾ। ਸੋ ਸਾਡੇ ਕੋਲੇ ਲੋਕਾਂ ਨੇ ਕੰਮ ਲੈ ਕੇ ਆਉਣੇ ਆ ਸਵੇਰ ਤੋਂ, ਜਿਹਦਾ ਕੰਮ ਨਹੀਂ ਹੋਇਆ ਉਹਨੇ ਐਮਐਲਏ ਦੇ ਘਰ ਵੱਲ ਆਉਣਾ ਹੈ, ਉਹਦੇ ਐਮਐਲਏ ਦੇ ਆਫਿਸ ਵੱਲ ਆਉਣਾ ਹੈ। ਫਿਰ ਜੇ ਐਮਐਲਏ ਦੇ ਘਰੇ ਆ ਕੇ ਕੋਈ ਅਫਸਰ ਕਹੇ ਕਿ ਮੈਂ ਇਹ ਕੰਮ ਨਹੀਂ ਕਰੂੰਗਾ ਜੀ, ਆਹ ਨਹੀਂ ਕਰੂੰਗਾ ਜੀ, ਇਹ ਗਲਤ ਹੈ, ਸਹੀ ਹੈ, ਇਨਕੁਆਇਰੀਆਂ ਤੋਂ ਬਾਅਦ 'ਚ ਵੀ ਉਹ ਚੀਜ਼ਾਂ ਕਦੇ ਬਰਦਾਸ਼ਤ ਨਹੀਂ ਹੁੰਦੀਆਂ। ਆਪਾਂ ਯੰਗ ਪੋਲੀਟੀਸ਼ਨ ਆ, ਆਪਾਂ ਇੱਕ ਚੇਂਜ ਕਰਨ ਆਏ ਆ। ਸੋ ਮੇਰੀ ਅਫਸਰਾਂ ਸਾਰਿਆਂ ਨਾਲ ਬਣਦੀ, ਕਿਸੇ ਵੇਲੇ ਇੱਕ ਅੱਧੇ ਮੁੱਦੇ ਤੇ ਗੱਲ ਖੜਕ ਜਾਂਦੀ ਹੈ। ਇਹ ਨਹੀਂ ਕਿ ਆਫੀਸਰ ਮਾੜੇ ਨੇ, ਆਫੀਸਰ ਚੰਗੇ ਨੇ, ਮੈਂ ਵੀ ਚੰਗਾ, ਉਹ ਵੀ ਚੰਗੇ ਆ, ਪਰ ਕਿਸੇ ਵੇਲੇ ਪੋਲੀਟੀਸ਼ਨ ਤੇ ਬਿਊਰੋਕ੍ਰੇਸੀ ਕੋਈ ਮੁੱਦਾ ਇਹੋ ਜਿਹਾ ਆ ਜਾਂਦਾ ਕਿ
ਕਾਰਨ ਕੀ ਹੈ? ਕੰਮ ਨਹੀਂ ਕਰਦੇ ਜਾਂ ਐਦਾਂ ਨਾ ਨਾ ਹੋਵੇ ਕਿ ਨਵੇਂ ਨਵੇਂ ਮੁੰਡੇ ਆ ਕੇ ਵਿਧਾਇਕ ਬਣ ਗਏ, ਇਹ ਤਾਂ ਨਹੀਂ ਕਿਤੇ ਫੈਕਟਰ ਮਨਾਂ ਦੇ ਵਿੱਚ?
ਨਹੀਂ, ਚੰਗਾ ਤਜਰਬਾ ਹੈ, ਗੁਰੂ ਦੀ ਕਿਰਪਾ ਦੇ ਨਾਲ ਠੰਡਾ ਵਿਧਾਇਕ ਹਾਂ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਆ, ਸੋਚ ਸਮਝ ਕੇ ਚੱਲਦਾ ਆ। ਤੇ ਰਾਜਨੀਤੀ ਕੋਈ ਆਪਾਂ ਕਿਸੇ ਦੀ ਦਿੱਤੀ ਨਹੀਂ ਲਈ, ਆਪਾਂ ਮਿਹਨਤ ਕਰਕੇ ਇੱਥੋਂ ਆਏ ਹਾਂ। ਇੱਕ ਜ਼ੀਰੋ ਤੋਂ ਉੱਠ ਕੇ ਤੇ ਇੱਥੋਂ ਤੱਕ ਕੀਤਾ, ਲੋਕਾਂ ਦਾ ਤਜਰਬਾ ਹੈ, ਵੱਡੇ ਵੱਡੇ ਚੰਗੇ ਬਜ਼ੁਰਗਾਂ ਦਾ ਆਸ਼ੀਰਵਾਦ ਆ, ਉਹਨਾਂ ਕੋਲ ਸਲਾਹਾਂ ਲੈ ਕੇ ਇੱਥੋਂ ਤੱਕ ਪਹੁੰਚੇ ਆ, ਇੱਦਾਂ ਦੀ ਕੋਈ ਗੱਲ ਨਹੀਂ।
ਜੀ
ਬਟ ਮੇਰੇ ਮਨ 'ਚ ਇਹ ਰਹਿੰਦਾ ਕਿ ਜਿਹੜਾ ਮੈਨੂੰ ਕੰਮ ਕਹਿਤਾ ਨਾ ਕਿਸੇ ਨੇ, ਜੇ ਕੰਮ ਸਹੀ ਹੈ ਤੇ ਰੋਕ ਕਿੱਦਾਂ ਜਾਵੇ ਉੱਥੇ ਜਾ ਕੇ। ਫਿਰ ਉਹ ਮਤਲਬ ਕਈ ਵਾਰੀ ਹੁੰਦਾ ਨਾ, ਚਲੋ ਛੱਡੋ ਜੀ, ਜਿੱਦਾਂ ਪੁਰਾਣੇ ਪੋਲੀਟੀਸ਼ਨ ਰਹਿ ਗਏ, ਲੋਕਾਂ ਦਾ ਤੇ ਕੰਮ ਆ ਕਹੀ ਜਾਣਾ ਕਹੀ ਜਾਣਾ, ਇਹ ਸਾਰੇ ਕੰਮ ਨਹੀਂ ਹੁੰਦੇ ਹੁੰਦੇ। ਪਰ ਮੇਰਾ ਇਹ ਹੁੰਦਾ ਵੀ ਜੇ ਸਹੀ ਹੈ ਤੇ ਸਾਰੇ ਹੁੰਦੇ ਕਿਉਂ ਨਹੀਂ, ਹੋਣਾ ਚਾਹੀਦਾ। ਸੋ ਕਿਤੇ ਨਾ ਕਿਤੇ ਇਹੋ ਜਿਹੀ ਗੱਲ ਨੂੰ ਲੈ ਕੇ
ਮਨਿੰਦਰ ਜੀ, ਇੱਕ ਖਾਸ ਤਰੀਕੇ ਨਾਲ ਜਦੋਂ ਬਾਰਡਰ ਦਾ ਜ਼ਿਕਰ ਆਉਂਦਾ ਤਾਂ ਨਸ਼ੇ ਦੇ ਜ਼ਿਕਰ ਤੋਂ ਬਿਨਾਂ ਸ਼ਾਇਦ ਅੱਜ ਕੱਲ੍ਹ ਲੱਗ ਰਿਹਾ ਕਿ ਜ਼ਿਕਰ ਕਰ ਹੀ ਨਹੀਂ ਸਕਦੇ।
ਤੁਹਾਡੇ ਏਰੀਏ ਦੇ ਵਿੱਚ ਕੀ ਸਿਚੁਏਸ਼ਨ ਹੈਗੀ ਡਰੱਗ ਨੂੰ ਲੈ ਕੇ? ਪਹਿਲਾਂ ਦੇ ਮੁਕਾਬਲੇ ਖਤਮ ਹੋਇਆ, ਕੰਟਰੋਲ ਹੋਇਆ, ਘਟਿਆ, ਕੀ ਸਿਚੁਏਸ਼ਨ ਤੇ ਖੜਾ ਹੈ?
ਸਭ ਤੋਂ ਪਹਿਲਾਂ ਤੇ ਮੈਂ ਇੱਥੇ ਨਾ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ ਕਿ ਚਲੋ ਉਹਨਾਂ ਨੇ ਇਹ ਤੇ ਮੰਨਿਆ ਨਾ ਕਿ ਇੱਥੇ ਡਰੱਗ ਹੈਗੀ ਹੈ। ਨਹੀਂ ਤੇ ਪੁਰਾਣੀਆਂ ਸਰਕਾਰਾਂ ਵੇਲੇ ਆਪਾਂ ਉਹਨਾਂ 'ਚ ਵੀ ਰਹੇ ਹਾਂ, ਇੱਕ ਸਰਕਾਰ ਆਉਂਦੀ ਸੀ, ਉਹ ਕਹਿ ਦਿੰਦੀ ਸੀ ਫਲਾਨਿਆਂ ਨੇ ਫੈਲਾਇਆ ਤੇ ਅਸੀਂ ਤੇ ਘਟਾਤਾ, ਦੂਜੀ ਆਉਂਦੀ ਸੀ, ਉਹ ਕਹਿੰਦੀ ਇਹਨਾਂ ਨੇ ਫੈਲਾਇਆ ਵਾ, ਅਸੀਂ ਘਟਾਤਾ। ਸਰਕਾਰ ਨੇ ਮੰਨਿਆ ਕਿ ਮੁਸ਼ਕਲ ਹੈਗੀ ਹੈ, ਇਹਦੇ ਲਈ ਵਧਾਈ ਦੇ ਪਾਤਰ ਨੇ। ਜਿਗਰਾ ਕੱਢਣਾ ਬੜੀ ਵੱਡੀ ਗੱਲ ਸੀ, ਨਹੀਂ ਤੇ ਇੱਕੋ ਗੱਲ ਹੀ ਹੈ ਨਹੀਂ, ਹੈ ਨਹੀਂ, ਹੈ ਨਹੀਂ ਕਰੀ ਜਾਂਦੇ ਰਹੇ। ਸੋ ਹੁਣ ਜਾ ਕੇ ਬਹੁਤ ਵੱਡਾ ਅਸਰ ਪਿਆ ਜਦੋਂ ਦਾ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਕੰਮ ਸ਼ੁਰੂ ਕੀਤਾ ਹੈ। ਪਹਿਲਾਂ ਵੀ ਕੰਮ ਕੀਤਾ ਹੈ, ਪਰ ਪਹਿਲਾਂ ਉਸ ਪੱਧਰ ਦਾ ਨਹੀਂ ਸੀ ਜਿੱਡਾ ਸਕੰਜਾ ਹੋਣਾ ਪਿਛਲੇ 1.5-2 ਮਹੀਨਿਆਂ ਦੇ ਵਿੱਚ ਜਿਹੜਾ ਉਹ ਕੱਸਿਆ ਗਿਆ।
ਜੀ।
ਮੇਰੇ ਹਲਕੇ ਦੀ ਗੱਲ ਕਰੀਏ ਤਾਂ ਮੇਰੇ ਹਲਕੇ 'ਚ ਤਾਂ 300 ਦੇ ਲਗਭਗ ਪਹਿਲਾਂ ਵੀ FIR ਜਿਹੜੀਆਂ ਵਾ ਡਰੱਗ ਵਾਲਿਆਂ ਤੇ ਹੋਈਆਂ, ਪਰ ਜਿੱਦਾਂ ਬਿਲਕੁਲ ਪ੍ਰੀ ਪਲਾਨ ਸਰਕਾਰ ਨੇ, ਅਫਸਰਾਂ ਨੇ ਲੱਗ ਕੇ ਇੱਕ ਢੰਗ ਦੇ ਨਾਲ ਇਸ ਤੇ ਕੰਮ ਕੀਤਾ, ਉਹਦੇ ਲਈ ਇਹ ਵਧਾਈ ਦੇ ਪਾਤਰ ਨੇ। ਤਾਂ ਲਗਾਤਾਰ ਲੱਗੇ ਰਹਿਣ। ਸਮੱਸਿਆ ਬਹੁਤ ਪੁਰਾਣੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਵੇਖੋ, ਕੋਈ ਵੀ ਬਿਮਾਰੀ ਆ ਨਾ, ਉਹ ਐਡੀ ਛੇਤੀ ਖਤਮ ਹੋਣ ਵਾਲੀ ਨਹੀਂ ਜਿਹੜੀ ਇੰਨੇ 94 ਦਾ ਆਇਆ ਹੈ, ਲਗਭਗ 94 ਤੋਂ 95 ਦੇ ਵਿੱਚ ਇਹ ਨਸ਼ਾ ਜਿਹੜਾ ਆਇਆ। ਮੇਰੇ ਛੋਟੇ ਭਰਾ ਦੀ ਮੌਤ ਆ ਜਿਹੜੀ, ਉਹ ਡਰੱਗ ਦੇ ਨਾਲ ਹੋਈ ਆ, ਟੀਕਾ ਲਾਉਣ ਦੇ ਨਾਲ ਹੋਈ ਆ। ਸੋ ਇਹਦੇ ਤੇ ਮੇਰੀ ਚੰਗੀ ਪੂਰੀ ਸਮਝ ਹੈਗੀ ਹੈ ਕਿ ਇਹ ਕਦੋਂ ਸ਼ੁਰੂ ਹੋਇਆ, ਕਿਵੇਂ ਹੋਇਆ, ਕਿਵੇਂ। ਸੋ ਇਹਨੂੰ ਖਤਮ ਕਰਨ ਲੱਗਿਆ ਟਾਈਮ ਜ਼ਰੂਰ ਲੱਗੂਗਾ, ਇਹ ਟਾਈਮ ਬੌਂਡ ਨਹੀਂ ਚੀਜ਼ ਹੋ ਸਕਦੀ, ਇਹ ਕਲੀਅਰ ਹੈ ਗੱਲ, ਇੱਕ ਸੱਚੀ ਗੱਲ ਹੈ। ਪਰ ਪੰਜਾਬ ਸਰਕਾਰ ਜਿਸ ਢੰਗ ਨਾਲ ਲੱਗੀ ਹੈ, ਐਵੇਂ ਲੱਗੀ ਰਵੇ ਲਗਾਤਾਰ, ਤਾਂ ਇਹ ਸਮੱਸਿਆ ਤੇ ਆਪਾਂ ਕਾਬੂ ਪਾ ਲਾਂਗੇ।
ਲਾਲਪੁਰਾ ਸਾਹਿਬ, ਖਡੂਰ ਸਾਹਿਬ ਦੀ ਪੋਲਿਟਿਕਸ ਨੂੰ ਓਵਰਆਲ ਅਸੀਂ ਜਦੋਂ ਦੇਖਿਆ, ਦੇਖੋ ਜਨਰਲ ਇਲੈਕਸ਼ਨ ਹੋਈ, ਜਨਰਲ ਇਲੈਕਸ਼ਨ 2024 ਦੀ ਮੈਂ ਗੱਲ ਨਾ ਕਰਾਂ, 30 ਸਾਲ ਪਿੱਛੇ ਚਲਾ ਜਾਵਾਂ, ਇਸ ਸੀਟ ਨੇ ਹਮੇਸ਼ਾ ਯੂਨੀਕ ਜਿਹੜੇ ਹੈ ਉਹ ਰਿਜ਼ਲਟਸ ਦਿੱਤੇ ਆ, ਬਿਲਕੁਲ ਡਿਫਰੈਂਟ ਫਰੋਮ ਦਾ ਪੰਜਾਬ। ਨਸ਼ੇ ਦੀ ਤੁਸੀਂ ਗੱਲ ਕੀਤੀ, ਇਸੇ ਸੀਟ ਤੋਂ ਐਮਪੀ ਅੰਮ੍ਰਿਤਪਾਲ ਹੈ, ਐਨਐਸਏ ਅੰਡਰ ਡਿਟੇਨ ਕੀਤਾ ਹੋਇਆ, ਉਹ ਵੀ ਅੱਜ ਕਹਿ ਰਿਹਾ ਕਿ ਮੈਂ ਵੀ ਨਸ਼ੇ ਦੀ ਗੱਲ ਕਰਦਾ ਸੀ, ਚੱਕ ਕੇ ਐਨਐਸਏ ਲਾ ਕੇ ਅੰਦਰ ਠੋਕ ਦਿੱਤਾ ਗਿਆ।
ਦੇਖੋ, ਇਹ ਸਰਕਾਰ ਦਾ ਹੈ, ਸਰਕਾਰ ਨੇ, ਇਹ ਮੇਰੇ ਲੈਵਲ ਦਾ ਕੋਈ ਫੈਸਲਾ ਨਹੀਂ ਹੈਗਾ। ਇੱਕ MLA ਬਤੌਰ ਇਹਦੇ ਵਿੱਚ ਮੈਂ ਕੋਈ ਤੁਹਾਨੂੰ ਇੱਥੇ ਕਲੀਅਰ ਨਹੀਂ ਕਰ ਸਕਦਾ। ਬਾਕੀ ਜੋ ਵੀ ਸਰਕਾਰਾਂ ਸੋਚਦੀਆਂ ਨੇ, ਜਿਵੇਂ ਉਹਨਾਂ ਨੂੰ ਲੱਗਦਾ ਕਿ ਅਸੀਂ ਇਸ ਢੰਗ ਨਾਲ ਆਪਣਾ ਰਾਜ ਪ੍ਰਬੰਧ ਚਲਾਉਣਾ ਹੈ, ਉਹ ਉਵੇਂ ਕਰਦੀਆਂ ਨੇ। ਤਾਂ ਡਰੱਗ ਨੂੰ ਲੈ ਕੇ ਤਾਂ ਅਸੀਂ ਪੂਰੇ ਆਪਣੇ ਹਲਕੇ ਦੇ ਵਿੱਚ ਵੀ ਪੂਰੇ ਸਖਤ ਹੋਏ ਪਏ ਹਾਂ। ਜੇ ਗੋਇੰਦਵਾਲ ਸਾਹਿਬ ਜੇਲ੍ਹ ਦੀ ਗੱਲ ਕਰੀ ਜਾਵੇ ਤੇ ਅੱਜ ਮੈਨੂੰ ਲੱਗਦਾ ਵੀ ਜਿੰਨੀ ਟੋਟਲ ਉਹਦੀ ਉੱਥੇ ਲੋਕ ਰਹਿ ਸਕਦੇ, ਕੈਦੀ ਰੱਖ ਸਕਦੇ, ਉਹਦੇ ਤੋਂ ਡਬਲ ਕੰਮ ਜਿਹੜਾ ਉੱਥੇ ਇਸ ਵਕਤ ਕੀਤਾ ਪਿਆ ਹੈ। ਤਾਂ ਪਿਛਲੇ 1.5-2 ਮਹੀਨਿਆਂ ਤੋਂ ਪੂਰਾ ਜਿਹੜਾ ਸਕੰਜਾ ਉਹ ਡਰੱਗ ਵਾਲਿਆਂ ਤੇ ਕੱਸਿਆ, ਲੁੱਟਾਂ ਖੋਹਾਂ ਜਿਹੜੀਆਂ ਉਹ ਘਟੀਆਂ ਨੇ। ਤੇ ਅਸੀਂ ਨਸ਼ੇ ਨੂੰ ਲੈ ਕੇ ਖਾਸ ਤੌਰ ਤੇ ਮੈਂ ਤਾਂ ਹੁਣ ਮੇਰੇ ਮਾਤਾ ਜੀ ਚੱਲ ਵਸੇ ਨੇ, ਤਾਂ ਉਹਨਾਂ ਦਾ ਵਾਰ-ਵਾਰ ਮੈਨੂੰ ਇਹ ਹੁੰਦਾ ਹੁੰਦਾ ਸੀ ਵੀ ਪੁੱਤ ਆਪਾਂ ਨਸ਼ੇ ਤੇ ਕੀ ਕੀਤਾ। ਸ਼ੁਰੂ ਸ਼ੁਰੂ 'ਚ ਤਾਂ ਉਹਨਾਂ ਨੇ ਜਦੋਂ ਦੁੱਧ ਦਾ ਗਲਾਸ ਲਿਆਉਣਾ, ਪਹਿਲਾਂ ਦੋ ਨਹੀਂ ਲਿਆਉਣਾ, ਫਿਰ ਜਦੋਂ ਇੱਕ ਰਹਿ ਗਿਆ ਤੇ ਉਹਨਾਂ ਦੁੱਧ ਦਾ ਗਲਾਸ ਦੇਣ ਲੱਗਿਆ ਰੋ ਪੈਣਾ ਵੀ ਕਿੱਥੇ ਮੈਂ ਦੋ ਨੂੰ ਦੁੱਧ ਦੇਣੀ ਹਾਂ। ਸੋ ਇਹ ਦਰਦ ਜਿਹੜਾ ਮੈਂ ਹੰਢਾਇਆ ਵਾ, ਮੈਂ ਉਹਨਾਂ ਪੋਲੀਟੀਸ਼ੀਅਨਾਂ ਵਰਗਾ ਨਹੀਂ ਹਾਂ ਜਿਹੜਾ ਸਿਰਫ ਨਸ਼ਾ ਨਸ਼ਾ ਕਰਦੇ ਆ। ਜਦੋਂ ਨਸ਼ੇ ਦਾ ਨਾਂ ਆਉਂਦਾ ਸਾਡਾ ਦਿਲ ਭਰ ਆਉਂਦਾ, ਅਸੀਂ ਆਪਣਾ ਘਰ ਦਾ ਪਰਿਵਾਰ ਦਾ ਜੀਅ ਗਵਾਇਆ ਹੈ ਤੇ ਆਪਣੀ ਮਾਂ ਪਿਓ ਨੂੰ ਮੈਂ ਰੋਂਦਿਆਂ ਵੇਖਿਆ। ਸੋ ਦਿਲੋਂ ਅਸੀਂ ਇਹਦੇ 'ਤੇ ਕੰਮ ਕਰਨ 'ਤੇ ਜਿਹੜਾ ਉਹ ਲੱਗੇ ਹੋਏ ਆ।
ਖਾਸ ਤਰੀਕੇ ਦੇ ਨਾਲ ਅਕਸਰ ਇੱਕ ਗੱਲ ਕੀਤੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਅਫਸਰਸ਼ਾਹੀ ਘਟ ਰਹੀ ਹੈ। ਸੀਨੀਅਰ ਅਫਸਰ, IAS ਦੀ ਗੱਲ ਕਰ ਲਾਂ, PCS ਦੀ ਗੱਲ ਕਰ ਲਾਂ, PPS ਦਾ ਮੈਂ ਜ਼ਿਕਰ ਕਰ ਲਾਂ। ਇਸ ਚੀਜ਼ ਨੂੰ ਲੈ ਕੇ ਤੁਸੀਂ ਇੱਕ ਬਹੁਤ ਵੱਡਾ ਕਦਮ ਹੈ ਜਿਹੜਾ ਚੁੱਕਿਆ ਹੈਗਾ ਕਿ ਕਿਸ ਤਰੀਕੇ ਦੇ ਨਾਲ ਸਾਡੇ ਇਲਾਕੇ ਦੇ ਲੋਕ ਅਫਸਰਸ਼ਾਹੀ ਦੇ ਵੱਲ ਜਾਣ। ਉਹ ਕਦਮ ਕਿਸ ਤਰੀਕੇ ਦੇ ਨਾਲ ਹੈਗਾ ਔਰ ਕਿੰਨਾ ਕੁ ਉਸ ਦਾ ਰਿਸਪੌਂਸ ਹੈ ਜਿਹੜਾ ਉਹ ਉਸ ਬਾਰਡਰ ਏਰੀਆ ਦੇ ਵਿੱਚ ਮਿਲ ਰਿਹਾ?
ਦੇਖੋ, ਸਾਡੇ ਏਰੀਏ ਦੀ ਗੱਲ ਕਰੀਏ ਤਾਂ ਸਾਡੇ ਇੱਕੋ ਹੀ ਚੱਲਦੀ ਹੈ, ਕਿੰਨਾ ਪੜ੍ਹ ਗਿਆ ਜੀ, 12 ਕਰ ਲਈਆਂ, ਹੁਣ ਕੀ ਕਰ ਲਿਆ ਜੀ, ਹੁਣ ਗ੍ਰੈਜੂਏਸ਼ਨ ਵਾਲੇ ਬੰਨੇ ਚੱਲ ਪਏ। ਪਰ ਅਸੀਂ ਕਿਹੜੇ ਖੇਤਰ ਦੇ ਵਿੱਚ ਜਾਣਾ, ਉਹਦੀ ਸਾਨੂੰ ਟ੍ਰੇਨਿੰਗ ਹੀ ਨਹੀਂ ਜਾਂ ਉਹਦੀ ਸਾਨੂੰ ਸਮਝ ਹੀ ਨਹੀਂ ਦਿੱਤੀ ਗਈ। ਪੰਜਾਬ ਸਰਕਾਰ ਨੇ ਹੁਣ ਸ਼ੁਰੂ ਕੀਤਾ ਹੈ ਕਿ ਕੈਰੀਅਰ ਨੂੰ ਲੈ ਕੇ ਤੁਸੀਂ ਕੀ ਅੱਗੇ ਸੋਚਦੇ ਹੋ, ਪ੍ਰੋਗਰਾਮ ਵੀ ਸਕੂਲਾਂ 'ਚ ਹੁਣ ਬੱਚਿਆਂ ਲਈ ਜਿਹੜੇ ਉਹ ਸ਼ੁਰੂ ਕੀਤੇ ਗਏ ਆ। ਗੱਲ ਕਰੀਏ ਖਡੂਰ ਸਾਹਿਬ ਦੀ ਤਾਂ ਮੇਰਾ ਮੰਨਣਾ ਇਹ ਹੈ ਕਿ ਸਾਡੇ ਵੱਧ ਤੋਂ ਵੱਧ ਬੱਚੇ ਚੰਗੀਆਂ ਚੇਅਰਸ 'ਤੇ ਬਹਿਣ ਜਿੱਥੇ ਉਹ ਲੋਕਾਂ ਦੀ ਸੇਵਾ ਕਰ ਸਕਣ। ਤਾਂ ਜਦੋਂ ਮੈਂ ਸਕੂਲਸ ਦੇ ਵਿੱਚ ਜਾਣਾ ਸ਼ੁਰੂ ਕੀਤਾ, ਮੇਰੀ ਕੋਸ਼ਿਸ਼ ਹੁੰਦੀ ਆ ਕਿ ਜਦੋਂ ਵੀ ਦਿਨ, ਜਿਹੜੇ ਵੀ ਦਿਨ ਮੈਂ ਫੀਲਡ 'ਚ ਜਾਣਾ ਤੇ ਮੈਂ ਕਿਸੇ ਨਾ ਕਿਸੇ ਸਕੂਲ ਦੇ ਵਿੱਚ ਜ਼ਰੂਰ ਜਾਵਾਂ, ਯਾਨੀ ਕਿ ਹਫ਼ਤੇ 'ਚ ਮੈਂ ਇੱਕ ਦੋ ਸਕੂਲਾਂ ਦੇ ਵਿੱਚ ਜ਼ਰੂਰ ਜਾਣਾ ਹੀ ਜਾਣਾ, ਉੱਥੋਂ ਦੇ ਬੱਚਿਆਂ ਨਾਲ ਗੱਲਬਾਤ ਕਰਦਾ। ਜਦੋਂ ਬੱਚਿਆਂ ਨੂੰ ਇਹ ਪੁੱਛਣਾ ਸ਼ੁਰੂ ਕੀਤਾ ਕਿ ਵੀ ਇਸ ਤੋਂ ਬਾਅਦ ਤੁਸੀਂ ਕੀ ਕਰੋਗੇ, ਹੁਣ ਤਾਂ ਚਲੋ ਅਜੇ ਬੱਚੇ ਫਿਰ ਵੀ ਜਵਾਬ ਦੇਣ ਲੱਗ ਪਏ ਨੇ। ਫਿਰ ਮੈਨੂੰ ਲੱਗਾ ਕਿ ਕਿਤੇ ਨਾ ਕਿਤੇ ਸਾਡੇ ਪੈਸਾ ਜਿਹੜਾ ਹੈ ਉਹ ਵੀ ਮੁਸ਼ਕਲ ਆਉਂਦੀ ਆ ਆਮ ਬੱਚਿਆਂ ਲਈ। ਫਿਰ ਅਸੀਂ ਇੱਥੇ ਸੰਸਥਾ ਹੈ ਅਭਿਮਨਿਊ, ਉਹਦੇ ਨਾਲ ਜਿਹੜੀ ਉਹ ਗੱਲ ਕੀਤੀ ਤਾਂ ਉਹਨਾਂ ਨੂੰ ਕਿਹਾ ਕਿ ਅਸੀਂ ਜਿਹੜੇ ਆਪਣੇ ਬੱਚੇ ਆ ਉਹ ਤੁਸੀਂ ਔਨਲਾਈਨ ਕੋਰਸ ਸਾਨੂੰ ਦੇ ਦਿਆ ਕਰੋ ਕਿ ਸਾਡੇ ਬੱਚਿਆਂ ਕੋਲ ਚੰਡੀਗੜ੍ਹ ਆ ਕੇ ਰਹਿਣਾ ਬੜਾ ਔਖਾ ਹੈ। ਤਾਂ ਉਹਨਾਂ ਨੇ ਮੇਰੀ ਬੜੀ ਮਦਦ ਕੀਤੀ। ਉਹਨਾਂ ਕਿਹਾ ਜੀ ਜੇ ਤੁਸੀਂ ਇਹ ਸਾਡੇ ਕੋਲ ਚੀਜ਼ ਲੈ ਕੇ ਆਏ ਹੋ ਤਾਂ ਅਸੀਂ ਪੂਰੀ ਮਦਦ ਕਰਾਂਗੇ, ਔਨਲਾਈਨ ਕੋਰਸ ਸਾਰੇ ਤੁਹਾਨੂੰ ਫ੍ਰੀ। ਤੁਹਾਡੇ ਹਲਕਾ ਖਡੂਰ ਸਾਹਿਬ ਦੇ ਜਾਂ ਜ਼ਿਲ੍ਹਾ ਤਰਨਤਾਰਨ ਦੇ ਜਿੰਨੇ ਵੀ ਬੱਚੇ PCS ਕਰਨਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਉਹੀ ਜਿਹੜੀ ਕਲਾਸ ਇੱਥੇ ਚੱਲਦੀ ਆ ਉਹੀ ਕਲਾਸ ਦਾ ਲਾਈਵ ਉਹਨਾਂ ਕੋਲੇ ਚੱਲਿਆ ਕਰੂਗਾ ਤੇ ਔਨਲਾਈਨ ਲਿੰਕ ਦੇਵਾਂਗੇ। ਸੋ ਉਹਨਾਂ ਨੇ ਚੰਗੀ ਮਦਦ ਕੀਤੀ ਹੈ ਤੇ ਤਕਰੀਬਨ 15 ਤੋਂ 16 ਬੱਚਿਆਂ ਨੇ ਉਹਦੇ ਵਿੱਚ ਜਿਹੜੀ ਆ ਉਹ ਐਡਮਿਸ਼ਨ ਲਈ ਤੇ ਬੜੀ ਵੱਡੀ ਗੱਲ ਹੈ। ਹੌਲੀ ਹੌਲੀ ਲਾਗ ਲੱਗਦੀ ਜਾਊਗੀ ਤੇ ਆਪਾਂ ਇਸ ਚੀਜ਼ ਨੂੰ ਅੱਗੇ ਵਧਾਉਂਦੇ ਜਾਵਾਂਗੇ। ਸੋ ਸਕੂਲ 'ਚ ਜਾਂਦੇ ਹਾਂ, ਹੁਣ ਆਪਾਂ ਯੂਥ ਕਲੱਬ ਦੇ ਥਰੂ ਵੀ ਆਪਾਂ ਇਹੀ ਕਰਨ ਜਾ ਰਹੇ ਹਾਂ, ਇਕੱਲਾ ਖੇਡਾਂ ਨਹੀਂ, ਜਿਹੜੇ ਬੱਚੇ ਆਪਾਂ ਟ੍ਰੇਨਡ ਕਰਤੇ ਇਸ ਵਕਤ 117 ਯੂਥ ਕੋਆਰਡੀਨੇਟਰ, ਉਸ ਤੋਂ ਬਾਅਦ 'ਚ ਹਰੇਕ ਆਪਾਂ ਹਲਕੇ ਦੇ 15-15 ਬੰਦਿਆਂ ਦੀ DC office ਦੇ ਵਿੱਚ ਟ੍ਰੇਨਿੰਗ ਕਰਾਈ ਆ। ਉਹ ਬੱਚੇ ਜਾਣਗੇ, ਉਹ ਜਾ ਕੇ ਹੁਣ ਜਿਹੜੇ ਪਲੱਸ 2 ਤੱਕ ਜਾਂ 8th ਤੋਂ ਬਾਅਦ 'ਚ 12ਵੀਂ ਤੱਕ ਬੱਚੇ ਪੜ੍ਹ ਰਹੇ ਆ, ਉਹਨਾਂ ਨੂੰ ਟ੍ਰੇਨਡ ਕਰਨਗੇ ਕਿ ਬਈ ਤੁਸੀਂ ਨਸ਼ਿਆਂ ਵੱਲ ਨਹੀਂ ਜਾਣਾ, ਤੁਸੀਂ ਅਵੇਅਰਨੈਸ ਨੂੰ ਲੈ ਕੇ, ਮਤਲਬ ਉਹ ਆਪਾਂ ਤਾਂ ਯੂਥ ਕਲੱਬ ਜਿਹੜਾ ਉਹ ਬਣਾਇਆ, ਇੱਕ ਅਲੱਗ ਢੰਗ ਦੀ ਸੋਚ ਨਾਲ ਚਲਾ ਰਹੇ ਹਾਂ।
ਇੱਕ ਚੀਜ਼ ਹੋਰ ਹੈ ਮਨਿੰਦਰ ਜੀ, ਆਮ ਤੌਰ ਤੇ ਕਿਹਾ ਜਾਂਦਾ ਹੈਗਾ ਕਿ ਜੇਕਰ ਨਸ਼ਿਆਂ ਤੋਂ ਕਿਸੇ ਨੂੰ ਹਟਾਉਣਾ ਹੈਗਾ ਤਾਂ ਜੌਬ ਦੇ ਦਿਓ। ਜਿਹਦੇ ਹੱਥ ਦੇ ਵਿੱਚ ਜੌਬ ਹੈ, ਜਿਹਨੇ ਸਵੇਰੇ 9 ਤੋਂ ਲੈ ਕੇ ਸ਼ਾਮ ਦੇ 5-6 ਵਜੇ ਤੱਕ ਕੰਮ ਕਰਨਾ, ਉਸ ਨੂੰ ਸ਼ਾਇਦ ਨਸ਼ਾ ਕਰਨ ਦੀ ਯਾਦ ਵੀ ਨਾ ਆਵੇ ਔਰ ਨਸ਼ਾ ਕਰਨ ਦਾ ਟਾਈਮ ਵੀ ਨਾ ਲੱਗੇ, ਔਰ ਕਿਤੇ ਨਾ ਕਿਤੇ ਇੱਕ ਫਰਸਟ੍ਰੇਸ਼ਨ ਦੇ ਵਿੱਚੋਂ ਵੀ ਨਸ਼ੇ ਦੀ ਆਦਤ ਹੈ ਜਿਹੜੀ ਕਹਿੰਦੇ ਉਹ ਨਿਕਲਦੀ ਹੈਗੀ। ਹੁਣ ਤੁਹਾਡਾ ਮੈਂ ਏਰੀਆ ਦੇਖਦਾ ਹੈਗਾ, ਮੈਂ ਕੁਝ ਪਿੰਡ ਵਿਜ਼ਿਟ ਕੀਤੇ ਸੀਗੇ, ਕਹਿੰਦੇ ਇਹ ਪਿੰਡ ਉਹ ਸੀ ਜਿਹੜੇ ਕਿਸੇ ਸਮੇਂ ਇੰਡਸਟਰੀ ਦਾ ਹੱਬ ਹੋਇਆ ਕਰਦੇ ਸੀਗੇ, ਪਰ ਅੱਜ ਉਸ ਏਰੀਏ ਦੇ ਵਿੱਚ ਇੰਡਸਟਰੀ ਬਿਲਕੁਲ ਲੁਪਤ ਹੋ ਚੁੱਕੀ ਹੈ। ਉਸ ਨੂੰ ਰਿਵਾਈਵ ਕਰਨ ਦੇ ਲਈ ਕੀ ਕਦਮ ਹੈ ਜਿਹੜਾ ਤੁਸੀਂ ਚੁੱਕਣ ਜਾ ਰਹੇ ਹੋਗੇ?
ਗੋਇੰਦਵਾਲ ਸਾਹਿਬ ਜਿਹੜੀ ਬਿਲਕੁਲ ਕਾਫੀ ਇੰਡਸਟਰੀ ਹੈ, ਹੁਣ ਵੀ ਹੈ। ਅਸੀਂ ਉਹਨਾਂ ਲਈ ਜੋ ਵੀ ਭਲਾਈ ਦੇ ਸਮੇਂ-ਸਮੇਂ 'ਤੇ ਉਹ ਸਾਨੂੰ ਦੱਸਦੇ ਨੇ ਜਾਂ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਮਦਦ ਚਾਹੀਦੀ ਆ, ਉਹ ਕਰਦੇ ਆ। ਸੋ ਅਲੱਗ-ਅਲੱਗ ਸਮੇਂ-ਸਮੇਂ 'ਤੇ ਕੋਈ ਇਸ਼ੂ ਜਿਹੜੇ ਪੈਦਾ ਹੁੰਦੇ ਆ, ਫਿਰ ਸਰਕਾਰ ਨਾਲ ਮਿਲ ਕੇ ਉਹਨਾਂ ਨੂੰ ਜਿਹੜਾ ਹੱਲ ਵੀ ਕਰੀਦਾ। ਪਿੱਛੇ ਜਿਹੇ ਹੀ ਆਪਾਂ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਜਿਹੜਾ ਉਹ ਖਰੀਦਿਆ ਸਰਕਾਰ ਨੇ, ਅਤੇ ਉਹਦੇ ਵਿੱਚ ਵੀ ਉਹਦੇ ਨਾਲ ਵੀ ਥੋੜ੍ਹਾ ਸਾਨੂੰ ਜਿਹੜਾ ਇਲਾਕੇ ਨੂੰ ਵਾਧਾ ਮਿਲਿਆ। ਅਤੇ ਸਾਡੇ ਕੋਲ ਉੱਥੇ ਲਗਭਗ ਅਜੇ ਵੀ ਕਾਫੀ ਜ਼ਮੀਨ ਜਿਹੜੀ ਖਾਲੀ ਪਈ ਆ। ਅਸੀਂ ਸਮੇਂ-ਸਮੇਂ 'ਤੇ ਇੰਡਸਟਰੀ ਲਾਉਣ ਲਈ ਜਿਹੜੇ ਸਾਡੇ ਕਾਰੋਬਾਰੀ ਉਹਨਾਂ ਨੂੰ ਉੱਥੇ ਸੱਦਾ ਦਿੰਦੇ ਹਾਂ ਕਿ ਤੁਸੀਂ ਆਓ ਇੱਥੇ ਇੰਡਸਟਰੀ ਜਿਹੜੀ ਤੁਸੀਂ ਉਹ ਲਾਓ। ਇੱਕ ਚੰਗਾ ਇਲਾਕਾ ਹੈ, ਚੰਗੀ ਕਨੈਕਟੀਵਿਟੀ ਆ, ਟ੍ਰੇਨ ਜਾਂਦੀ ਹੈ ਬਿਲਕੁਲ ਉਹਦੇ ਲਾਗੋਂ ਹੀ ਲੰਘਦੀ ਹੈ। ਇਹ ਨਹੀਂ ਵੀ ਕੱਚਾ ਮਾਲ ਲਿਆਉਣ 'ਚ ਜਾਂ ਪੱਕਾ ਮਾਲ ਭੇਜਣ 'ਚ ਕੋਈ ਜਿਹੜੀ ਆ ਮੁਸ਼ਕਲ ਆਊਗੀ। ਸੋ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਉੱਥੇ ਹੈਗੀਆਂ ਨੇ ਅਤੇ ਜਿਵੇਂ ਕੋਈ ਇੰਡਸਟਰੀ ਵਾਲੇ ਸਾਨੂੰ ਆ ਕੇ ਮੁਸ਼ਕਲ ਦੱਸਦੇ ਆ, ਉਹਨੂੰ ਤੁਰੰਤ ਹੱਲ ਕਰਨ ਦੀ ਜਿਹੜੀ ਕੋਸ਼ਿਸ਼ ਕਰੀਦੀ ਹੈ।
ਬਿਲਕੁਲ, ਇੱਕ ਲਾਸਟ ਐਕਸ਼ਨ ਰਹੇਗਾ ਲਾਲਪੁਰਾ ਸਾਹਿਬ। ਖਡੂਰ ਸਾਹਿਬ ਦੀ ਅਸੀਂ ਗੱਲ ਕਰਦੇ ਹਾਂ, ਇਹ ਉਹ ਇਲਾਕੇ ਨੇ ਜਿਹੜੇ ਬਿਲਕੁਲ ਬਾਰਡਰ ਦੇ ਨਾਲ ਰਾਬਤਾ ਰੱਖਦੇ ਆ। ਹਾਲ ਹੀ ਦੀ ਘੜੀ 'ਚ ਆਪਰੇਸ਼ਨ ਸਿੰਦੂਰ ਗਵਰਨਮੈਂਟ ਆਫ ਇੰਡੀਆ ਨੇ ਪਾਕਿਸਤਾਨ ਤੇ ਕੀਤਾ। ਉਸ ਵੇਲੇ ਬਹੁਤ ਵੱਡੀ ਚਰਚਾ ਸੀ ਇਹਨਾਂ ਇਲਾਕਿਆਂ ਨੂੰ ਲੈ ਕੇ ਕਿ ਕਿਵੇਂ ਸੇਫਟੀ ਹੋਏਗੀ, ਲੋਕਾਂ 'ਚ ਇੱਕ ਬਹੁਤ ਵੱਡਾ ਡਰ ਹੁੰਦਾ ਹੈ। ਤਾਂ ਬਤੌਰ ਐਮਐਲਏ ਪੰਜਾਬ ਸਰਕਾਰ ਜਾਂ ਸੈਂਟਰ ਗਵਰਨਮੈਂਟ ਤੋਂ ਕੀ ਐਕਸਪੈਕਟ ਕਰਦੇ ਹੋ ਕਿ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਉਹਨਾਂ ਨੂੰ ਇਹ ਕੁਝ ਫੈਸਿਲਿਟੀਜ਼ ਉੱਥੇ ਆਉਣੀਆਂ ਚਾਹੀਦੀਆਂ ਨੇ? ਕਿਉਂਕਿ ਜਦੋਂ ਬੰਬ ਦਾ ਗੋਲਾ ਜਾਂ ਮਾਰ ਜਾਂ ਕੋਈ ਚਰਚਾ ਹੁੰਦੀ, ਸਭ ਤੋਂ ਵੱਡੀ ਚਰਚਾ ਬਾਰਡਰ ਡਿਸਟ੍ਰਿਕਟਸ ਦੇ ਵਿੱਚ ਹੁੰਦੀ ਹੈ।
ਦੇਖੋ, ਬਾਰਡਰ ਡਿਸਟ੍ਰਿਕਟ ਜਿਹੜੇ ਆ ਸ਼ੁਰੂ ਤੋਂ ਪਛੜੇ ਰਹੇ ਆ। ਚਾਹੇ ਜੇ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਸਾਡੇ ਟੀਚਰਸ ਜਿਹੜੇ ਆ ਵੱਧ ਚਾਹੀਦੇ ਨੇ, ਕਿਉਂਕਿ ਸਾਡੇ ਬੱਚੇ ਜਿਹੜੇ ਉਹ ਪੜ੍ਹ ਲਿਖ ਸਕਣ। ਤਾਂ ਪੰਜਾਬ ਸਰਕਾਰ ਨੇ ਪਿੱਛੇ ਜਿਹੇ ਇਕੱਠੇ ਹੀ ਸਾਨੂੰ 600 ਦੇ ਲਗਭਗ ਟੀਚਰਸ ਜਿਹੜੇ ਉਹ ਦਿੱਤੇ ਸੀ, ਕਿਉਂਕਿ ਸਾਡੇ ਟੀਚਰਸ ਉੱਥੇ ਘੱਟ ਸੀ ਅਤੇ 600 ਦਾ 600 ਕੇ 650 ਜਿਹੜਾ ਟੀਚਰਸ ਉਹ ਸਾਨੂੰ ਦਿੱਤਾ ਗਿਆ। ਜੇ ਗੱਲ ਕਰੀਏ ਕਿਸਾਨੀ ਦੀ ਤੇ ਉੱਥੇ ਥੋੜ੍ਹਾ ਜਿਹਾ ਸਮਾਂ ਜਿਹੜਾ ਵਾ ਸਾਡੇ ਕਿਸਾਨਾਂ ਨੂੰ ਹੋਰ ਵੱਧ ਮਿਲਣਾ ਚਾਹੀਦਾ, ਜਿਹੜੇ ਤਾਰਾਂ ਤੋਂ ਪਾਰ ਖੇਤੀ ਕਰਨ ਜਿਹੜੇ ਆ ਉਹ ਜਾਂਦੇ ਆ। ਤਾਂ ਬਾਕੀ ਤਾਂ ਠੀਕ ਹੀ ਚੱਲ ਰਿਹਾ, ਬਟ ਕੁਝ ਅਲੱਗ ਸਹੂਲਤਾਂ ਜਿਹੜੀਆਂ ਦਿੱਤੀਆਂ ਜਾ ਸਕਦੀਆਂ ਨੇ, ਜਿਵੇਂ ਟ੍ਰੇਨ ਜਿਹੜੀ ਆ ਚੱਲਣੀ ਚਾਹੀਦੀ ਆ ਸਾਡੇ ਫਿਰੋਜ਼ਪੁਰ ਦੇ ਥਰੂ ਹੁੰਦੀ ਹੋਈ ਅਤੇ ਖੇਮਕਰਨ ਵਾਲੀ ਉਹ ਕਨੈਕਟੀਵਿਟੀ ਜਿਹੜੀ ਆ ਉਹ ਜੁੜ ਜਾਣੀ ਚਾਹੀਦੀ ਆ, ਜਿਹਦੇ ਨਾਲ ਕਾਫੀ ਸਾਨੂੰ ਜਿਹੜੀਆਂ ਸਹੂਲਤਾਂ ਮਿਲਣਗੀਆਂ। ਤਾਂ ਬਾਕੀ ਐਜੂਕੇਸ਼ਨ ਦੇ ਵਿੱਚ ਤਾਂ ਸਰਕਾਰ ਨੇ ਹੁਣ ਕਾਲਜ ਵੀ ਦਿੱਤੇ ਆ ਸਾਨੂੰ ਉੱਥੇ, ਸਬਾਜਪੁਰ ਸਾਡੇ ਕੋਲੇ ਕਾਲਜ ਹੈਗਾ। ਤਾਂ ਬਾਕੀ ਤਾਂ ਮਤਲਬ ਤਕਰੀਬਨ ਜਿਹੜਾ ਹੁਣ ਠੀਕ ਹੀ ਚੱਲ ਰਿਹਾ।
ਬਹੁਤ ਸ਼ੁਕਰੀਆ ਜੀ ਤੁਹਾਡਾ, ਧੰਨਵਾਦ।
ਧੰਨਵਾਦ ਜੀ।
ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਲਾਲਪੁਰਾ ਸਾਹਿਬ ਗੱਲਬਾਤ ਸਾਡੇ ਨਾਲ ਇਸ ਇਸ਼ੂ ਤੇ ਕਰ ਰਹੇ ਸੀ, ਜਿਨ੍ਹਾਂ ਨੇ ਦੱਸਿਆ ਕਿ ਪੰਜਾਬ ਦਾ ਉਹ ਯੰਗਸਟਰ, ਪੰਜਾਬ ਦਾ ਨੌਜਵਾਨ ਜਿਹੜਾ ਸੋਚ ਰਿਹਾ ਸਿਆਸਤ ਵਿੱਚ ਆਉਣ ਦੇ ਲਈ, ਪਰ ਉਸ ਨੂੰ ਕਿਸੇ ਤਰੀਕੇ ਦੀ ਕੋਈ ਦੁਬਿਧਾ ਨਹੀਂ ਰੱਖਣੀ ਚਾਹੀਦੀ। ਨਾਲ ਸਰਕਾਰ ਦੇ ਬਦਲਾਅ ਦਾ ਵੀ ਜ਼ਿਕਰ ਕੀਤਾ ਗਿਆ, ਖਡੂਰ ਸਾਹਿਬ ਸੀਟ ਦੇ ਸਮੀਕਰਨ ਸਮਝਣ ਦੀ ਕੋਸ਼ਿਸ਼ ਕੀਤੀ, ਨਾਲ ਬਾਰਡਰ ਡਿਸਟ੍ਰਿਕਟ ਨੂੰ ਵੀ ਡਿਕੋਡ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਹੈ।
ਬਹੁਤ ਬਹੁਤ ਸ਼ੁਕਰੀਆ। ਮੈਂ ਚਾਹੂੰਗੀ ਕਿ ਜ਼ੋਰਦਾਰ ਤਾਲੀਆਂ ਦੇ ਨਾਲ ਜਿਹੜਾ ਧੰਨਵਾਦ ਕੀਤਾ ਜਾਵੇ ਮਨਜਿੰਦਰ ਸਿੰਘ ਲਾਲਪੁਰਾ, MLA, Khadur Sahib Assembly Constituency, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਪੋਲੀਟੀਕਲ ਲੀਡਰਸ ਨੇ, ਉਹ ਗਰੋਥ ਇੰਜਨ ਆਫ ਪੰਜਾਬ ਨੂੰ ਕਿਸ ਤਰੀਕੇ ਦੇ ਨਾਲ ਜੋ ਹੈ ਰੀਸ਼ੇਪ ਕਰ ਰਹੇ ਨੇ, ਕਿਸ ਤਰੀਕੇ ਦੇ ਨਾਲ ਉਹਦੇ ਉੱਪਰ ਕੰਮ ਕਰ ਰਹੇ ਨੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ ਕਿ ਪੰਜਾਬ ਨੂੰ ਜੋ ਹੈ ਗਰੋਥ ਇੰਜਨ ਕਿਸ ਤਰੀਕੇ ਦੇ ਨਾਲ ਬਣਾਇਆ ਜਾ ਸਕੇ, ਕਿਸ ਤਰੀਕੇ ਦੇ ਨਾਲ ਜੋ ਵੱਖ-ਵੱਖ ਇੰਡਸਟਰੀਜ਼ ਨੇ, ਉਹ ਕਿਸ ਤਰੀਕੇ ਦੇ ਨਾਲ ਗਰੋਥ ਫੈਕਟਰਸ ਦੇ ਵਿੱਚ ਐਡ ਆਨ ਕਰ ਸਕਦੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ।